ਚੌਪਈ। ਜੇ ਜੇ ਬਾਦ ਕਰਤ ਹੰਕਾਰਾ, ਤਿਨ ਤੇ ਭਿੰਨ ਰਹਿਤ ਕਰਤਾਰਾ। ਵੇਦ ਕਤੇਬ ਬਿਖੈ ਹਰ ਨਾਹੀ, ਜਾਨ ਲਿਹੋ ਹਰ ਜਨ ਮਨ ਮਾਹੀ। ਆਂਖ ਮੂੰਦ ਕੋ ਡਿੰਬ ਦਿਖਾਵੈ, ਅੰਦਰ ਕੀ ਪਦਵੀ ਕਹਿ ਪਾਵੈ। ਆਂਖ ਮੀਚ ਮਗ ਸੂਝ ਨ ਜਾਈ, ਤਾਹੇ ਅਨੰਤ ਮਿਲੈ ਕਿਮ ਭਾਈ। ਬਹੁ ਵਿਸਥਾਰ ਕਹਿ ਲੋ ਕੋਈ ਕਹੈ, ਸਮਝਤ ਬਾਤ ਥਕਤ ਹੋਇ ਰਹੈ। ਰਸਨਾ ਧਰੈ ਕਈ ਜੋ ਕੋਟਾ, ਤਦਪ ਗਣਤ ਤਿਹ ਪਰਤ ਸੋ ਤੋਟਾ। ਦੋਹਰਾ। ਜਬ ਆਇਸ ਪ੍ਰਭ ਕੋ ਭਇਓ, ਜਨਮ ਧਰਾ ਜਗ ਆਏ। ਅਬ ਮੈਂ ਕਥਾ ਸੰਖੇਪ ਤੇ, ਸਭ ਹੂੰ ਕਹਿਤ ਸੁਨਾਏ। ਇਤ ਸ੍ਰੀ ਬਚਿੱਤਰਨਾਟਕ ਗ੍ਰੰਥੇ ਆਗਿਆ ਕਾਲ ਜਗ ਪ੍ਰਵੇਸ਼ ਕਰਨੰ ਨਾਮ ਖਸ਼ਟਮੋ ਧਿਆਓ ਸਮਾਪਤ ਮਸਤ ਸੁਭ ਮਸਤ ਅਫਜੂ।
ਇੱਥੇ ਧਿਆਓ ਹੈ ਪਾਠ ਤੁਹਾਡੇ ਕੋਲੇ? ਇਹ ਧਿਆਏ ਚਾਹੀਦਾ।
ਧਿਆਏ ਚਾਹੀਦਾ?
ਹਾਂ।
ਅੱਗੇ ਧਿਆਓ।
ਧਿਆਏ, ਚਲੋ।
ਇਤ ਸ੍ਰੀ ਬਚਿੱਤਰਨਾਟਕ ਗ੍ਰੰਥੇ ਆਗਿਆ ਕਾਲ ਜਗ ਪ੍ਰਵੇਸ਼ ਕਰਨੰ ਨਾਮ ਖਸ਼ਟਮੋ ਧਿਆਏ।
ਕਰਨਨ ਨਹੀਂ ਹੈ, ਕਰਨੰ।
ਕਰਨੰ। ਕਰਨੰ।
ਕਰਨਨ।
ਕਰਨੰ। ਨੰਨੇ ਤੇ ਟਿੱਪੀ।
ਹਾਂ, ਚਲੋ ਠੀਕ ਹੈ। ਹਾਂਜੀ।
ਨਾਮ ਖਸ਼ਟਮੋ ਧਿਆਏ ਸਮਾਪਤ ਮਸਤ ਸੁਭ ਮਸਤ ਅਫਜੂ। ਅਥ ਕਬ ਜਨਮ ਕਥਨੰ। ਚੌਪਈ। ਮੋਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਾਏ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਮਦਰ ਦੇਸ ਹਮ ਕੋ ਲੈ ਆਏ, ਭਾਂਤ ਭਾਂਤ ਦਾਈਅਨ ਦੁਲਰਾਏ। ਕੀਨੀ ਅਨਕ ਭਾਂਤ ਤਿਨ ਰੱਛਾ।
ਤਿਨ ਨਹੀਂ, ਤਨ।
ਤਨ।
ਸਿਹਾਰੀ ਹੈ।
ਕੀਨੀ ਅਨਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਸਿੱਛਾ। ਜਬ ਹਮ ਧਰਮ ਕਰਮ ਮੋ ਆਏ, ਦੇਵਲੋਕ ਤਬ ਪਿਤਾ ਸਿਧਾਏ। ਇਤ ਸ੍ਰੀ ਬਚਿੱਤਰਨਾਟਕ ਗ੍ਰੰਥ ਨਾਮ ਸਪਤਮੋ ਧਿਆਏ।
ਗ੍ਰੰਥੇ।
ਗ੍ਰੰਥੇ।
ਆ ਲਾਮ ਪਾ ਲਿਓ ਥੱਥੇ ਨੂੰ, ਸ਼ਾਇਦ ਨਾ ਹੋਵੇ।
ਇਤ ਸ੍ਰੀ ਬਚਿੱਤਰਨਾਟਕ ਗ੍ਰੰਥੇ ਨਾਮ ਸਪਤਮੋ ਧਿਆਏ ਸਮਾਪਤ ਮਸਤ ਸੁਭ ਮਸਤ ਅਫਜੂ। ਅਬ ਰਾਜ ਸਾਜ ਕਥਨੰ।
ਅਥ, ਅਥ।
ਅਥ ਰਾਜ ਸਾਜ ਕਥਨੰ। ਚੌਪਈ। ਰਾਜ ਸਾਜ ਹਮ ਪਰ ਜਬ ਆਇਓ, ਜਥਾ ਸ਼ਕਤ ਤਬ ਧਰਮ ਚਲਾਇਓ। ਭਾਂਤ ਭਾਂਤ ਬਨ ਖੇਲ ਸ਼ਿਕਾਰਾ, ਮਾਰੇ ਰੀਛ ਰੋਜ ਚੰਖਾਰਾ। ਦੇਸ ਚਾਲ ਹਮ ਤੇ ਪੁਨ ਭਈ, ਸ਼ਹਿਰ ਪਾਂਵਟਾ ਕੀ ਸੁਧ ਲਈ। ਕਲਿੰਦਰੀ ਤਟ ਕਰੇ ਬਿਲਾਸਾ, ਅਨਕ ਭਾਂਤ ਕੇ ਪੇਖ ਤਮਾਸਾ। ਤਹ ਕੇ ਸਿੰਘ ਘਨੇ ਚੁਨ ਮਾਰੇ।